ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸਤਨਾਮ ਸਿੰਘ ਮੌਜੂਦ ਹਾਂ ਜੀ ਇਸ ਸਮੇਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੰਦੋ ਭਾਗ ਸਿੰਘ ਦੇ ਵਿੱਚ। ਦੱਸ ਦਈਏ ਕਿ ਹਲਕਾ ਖਰੜ ਦੀਆਂ ਸੜਕਾਂ ਦੀ ਇਸ ਸਮੇਂ ਹਾਲਤ ਹੈ ਜੋ ਤਰਸਯੋਗ ਬਣੀ ਹੋਈ ਹੈ। ਜੇ ਹਲਕੇ ਦੀਆਂ ਸੜਕਾਂ ਦੀ ਮੁਰੰਮਤ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ 3.5 ਸਾਲ ਦੇ ਕਰੀਬ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਚੁੱਕੇ ਨੇ ਬਣਿਆ। ਇਹਨਾਂ ਪਿੰਡਾਂ ਦੀਆਂ ਸੜਕਾਂ ਦੀ ਨਾ ਮੁਰੰਮਤ ਤੇ ਨਾ ਕੋਈ ਨਵੀਂ ਸੜਕ ਹਾਲੇ ਤੱਕ ਹੋਂਦ ਦੇ ਵਿੱਚ ਆਈ ਹੈ। ਸੋ ਜੇ ਗੱਲ ਕੀਤੀ ਜਾਵੇ ਹਲਕਾ ਖਰੜ ਦੇ ਆਗੂਆਂ ਦੀ ਤਾਂ ਬੀਤੇ ਦਿਨੀਂ ਸਰਦਾਰ ਰਣਜੀਤ ਸਿੰਘ ਗਿੱਲ ਵੱਲੋਂ ਹਲਕੇ ਦੀਆਂ ਕੁਝ ਸੜਕਾਂ ਨੂੰ ਗੋਦ ਲਿਆ ਗਿਆ ਸੀ, ਉਹ ਸੜਕਾਂ ਬਣਵਾਉਣੀਆਂ ਸ਼ੁਰੂ ਕੀਤੀਆਂ ਸੀ ਤੇ ਅੱਜ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ, ਜਿਨ੍ਹਾਂ ਵੱਲੋਂ ਅੱਜ ਮੁੰਦੋ ਭਾਗ ਸਿੰਘ, ਨੱਗਲ ਗੜ੍ਹੀਆਂ, ਅਕਾਲਗੜ੍ਹ, ਬੜੌਦੀ, ਇਹ ਸਾਡੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਜੋ ਰੋਡ ਹੈ, ਇਹ ਰੋਡ ਮੇਨ ਰੋਡ ਤੋਂ ਵੱਖ-ਵੱਖ ਪਿੰਡਾਂ ਦੀਆਂ ਲਿੰਕ ਸੜਕਾਂ ਨੂੰ ਜੋੜਦਾ ਹੈ, ਜਿਹਦੇ ਵਿੱਚ ਅਕਾਲਗੜ੍ਹ, ਮੁੰਦੋ ਭਾਗ ਸਿੰਘ, ਮੁੰਦੋ ਮਸਤਾਨਾ, ਬੜੌਦੀ, ਨੱਗਲ ਗੜ੍ਹੀਆਂ, ਕਾਫੀ ਪਿੰਡ ਨੇ ਜਿਹੜੇ ਇਹਨਾਂ ਪਿੰਡਾਂ ਨੂੰ ਆਪਸ ਵਿੱਚ ਜੋੜਦੇ ਨੇ। ਸੋ ਅੱਜ ਮੁੰਦੋ ਭਾਗ ਸਿੰਘ ਦੇ ਵਿੱਚ ਸੀਨੀਅਰ ਕਾਂਗਰਸੀ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਪਹੁੰਚੇ ਨੇ। ਉਹਨਾਂ ਵੱਲੋਂ ਅੱਜ ਸੜਕਾਂ ਦਾ ਜੋ ਇਹ ਮੁੜ ਨਿਰਮਾਣ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ। ਗੱਲਬਾਤ ਵੀ ਕਰਾਂਗੇ ਕੀ ਕਹਿੰਦੇ ਨੇ ਗੁਰਪ੍ਰਤਾਪ ਪਡਿਆਲਾ ਤੇ ਇਲਾਕਾ ਨਿਵਾਸੀ ਕੀ ਕਹਿੰਦੇ ਨੇ ਕਿ ਮੌਜੂਦਾ ਸਰਕਾਰ ਦੇ ਕੰਮ ਆ ਜੋ ਜਿਹੜੇ ਮੌਜੂਦਾ ਹਲਕੇ ਦੇ ਲੀਡਰਾਂ ਨੂੰ ਕਰਨੇ ਪੈ ਰਹੇ ਨੇ, ਕਿਉਂ ਕਰਨੇ ਪੈ ਰਹੇ ਨੇ ਤੇ ਕਿਹੜੀਆਂ-ਕਿਹੜੀਆਂ ਸੜਕਾਂ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਬਣਾਈਆਂ ਜਾਣਗੀਆਂ, ਉਹ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਇੱਕ ਚੰਗਾ ਉਪਰਾਲਾ ਸ਼ੁਰੂ ਕੀਤਾ ਗਿਆ ਤੇ ਸੜਕਾਂ ਨੂੰ ਜਿਹੜਾ ਹੈ ਸਹੀ ਕੀਤਾ ਜਾ ਰਿਹਾ ਹੈ।
ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ, ਅੱਜ ਪਹਿਲਾ ਦਿਨ ਹੈ, ਸਟਾਰਟ ਕਰ ਰਹੇ ਹਾਂ। ਫਲੋ ਬਣ ਜੂਗਾ ਇੱਕ ਅੱਧੇ ਦਿਨ ਚ ਹੋਰ ਗੱਡੀਆਂ ਦਾ ਵੀ ਤੇ ਸਾਰੇ ਕੰਮ ਦਾ। ਇਹ ਬਹੁਤ ਲੰਬੇ ਸਮੇਂ ਤੋਂ ਲੋੜ ਮਹਿਸੂਸ ਹੁੰਦੀ ਸੀ। ਜਦੋਂ ਵੀ ਕਦੇ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਪ੍ਰੋਗਰਾਮਾਂ ਤੇ ਆਉਣਾ, ਚਾਹੇ ਉਹ ਟੂਰਨਾਮੈਂਟ ਹੋਣ, ਚਾਹੇ ਬਲੱਡ ਡੋਨੇਸ਼ਨ ਕੈਂਪ ਹੋਣ, ਚਾਹੇ ਕਿਸੇ ਦਾ ਭੋਗ ਹੋਵੇ, ਬਹੁਤ ਬੁਰਾ ਹਾਲ ਹੈ ਸਾਡੇ ਸੜਕਾਂ ਦਾ। ਸਮੂਹ ਹਲਕਾ ਖਰੜ ਦੇ ਵਿੱਚ ਹਾਲ ਵੈਸੇ ਤਾਂ ਇਹ ਹੈ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, ਚਾਹੇ ਪਿੰਡਾਂ ਦੀ ਗੱਲ ਕਰ ਲਓ, ਪਰ ਅਸੀਂ ਇੱਕ ਉਪਰਾਲਾ ਸ਼ੁਰੂ ਕਰ ਰਹੇ ਹਾਂ ਜਿਸ ਨੂੰ ਦੇਖ ਕੇ ਕਿ ਸ਼ਾਇਦ ਸਾਡੀ ਸੁੱਤੀ ਪਈ ਸਰਕਾਰ ਹੈ ਜੋ ਤੇ ਐਮਐਲਏ ਸਾਹਿਬ ਨੇ, ਉਹ ਉੱਠਣ ਤੇ ਲੋਕਾਂ ਦੀ ਜਿਹੜੀ ਬਾਂਹ ਫੜਨ। ਲੋਕਾਂ ਨੇ ਅਰੁਣ ਜੀ ਇੱਥੋਂ ਬਹੁਤ ਵੱਡੀ ਬਹੁਮਤ ਦੇ ਨਾਲ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇਹ ਸਾਡੇ ਖਰੜ ਲਈ ਮੈਂ ਕਹਿਣਾ ਚਾਹੂੰਗਾ ਵੀ ਇੱਕ ਸ਼ਰਾਪ ਵੀ ਰਿਹਾ ਵੀ ਇੱਥੇ ਪੈਰਾਸ਼ੂਟ ਆ ਕੇ ਜਿੱਤ ਜਾਂਦਾ ਤੇ ਮੁੜ ਕੇ ਕਦੇ ਲੋਕਾਂ ਦੀ ਉਹਨਾਂ ਨੇ ਬਾਂਹ ਨਹੀਂ ਪੁੱਛੀ। ਇਦੋਂ ਪਿਛਲੇ 5 ਸਾਲ ਵੀ ਆਪਾਂ ਦੇਖ ਲਓ ਤਾਂ ਕੰਵਰ ਸੰਧੂ ਜੀ ਜਿੱਤੇ ਨੇ, ਉਹਨਾਂ ਨੇ ਕੁਛ ਨਹੀਂ ਕੀਤਾ। ਤਾਂ ਅੱਜ ਜਿਹੜੇ ਬਰਸਾਤ ਹੈ, ਬਹੁਤ ਭਾਰੀ ਮੀਂਹ ਐਤਕੀ ਪਏ ਨੇ, ਉਹਨੇ ਸੜਕਾਂ ਹੋਰ ਖਰਾਬ ਕਰਤੀਆਂ। ਤਾਂ ਅਸੀਂ ਬਸ ਇਹੀ ਵੇਟ ਕਰਦੇ ਸੀ, ਸਾਨੂੰ ਕੋਈ ਐਜ਼ ਜੇ ਆਪਾਂ ਕਹੀਏ ਵੀ ਪੋਲੀਟੀਕਲੀ ਸਾਨੂੰ ਕੋਈ ਸਟੰਟ ਨਹੀਂ ਹੈ, ਕੁਛ ਨਹੀਂ ਹੈ ਵੀ ਅਸੀਂ ਬਹੁਤ ਕਾਹਲੀ ਸੀ ਵੀ ਮੀਂਹ ਪੈਂਦੇ ਚ ਆ ਕੇ ਗਟਕਾ ਪਾਉਣ ਲੱਗ ਜਾਈਏ। ਅਸੀਂ ਪ੍ਰੋਪਰ ਵੇਟ ਕਰਕੇ, ਜਿਵੇਂ ਹੁਣ ਮੌਸਮ ਖੁੱਲ੍ਹ ਗਿਆ, ਹੁਣ ਅੱਗੇ ਮੀਂਹਾਂ ਦਾ ਕੋਈ ਇੰਨਾ ਵੈਦਰ ਫੋਰਕਾਸਟ ਵੱਲੋਂ ਕੋਈ ਮਾਰ ਨਹੀਂ ਦੱਸੀ ਜਾ ਰਹੀ, ਤਾਂ ਇਹ ਸੜਕਾਂ ਦਾ ਕੰਮ ਸ਼ੁਰੂ ਕਰਾਇਆ। ਇਹ ਬੜੌਦੀ ਤੋਂ ਲੈ ਕੇ ਅਕਾਲਗੜ੍ਹ ਹੁੰਦੇ ਹੋਏ ਮੁੰਦੋ ਅੱਜ ਆਪਾਂ ਖੜ੍ਹੇ ਹਾਂ, ਤੇ ਇੱਥੋਂ ਇਹਨਾਂ ਨੇ ਝੰਡੇ ਮਾਜਰਾ ਮਹਿਰੌਲੀਆਂ ਤੱਕ ਦਾ ਜਿਹੜਾ ਪੈਚ ਹੈ ਜ਼ਿਆਦਾ ਖਰਾਬ ਹੈ, ਇਹਦਾ ਕੰਮ ਸ਼ੁਰੂ ਕਰਾਇਆ ਗਿਆ।
ਪਡਿਆਲਾ ਸਾਹਿਬ, ਕਿੰਨੇ ਕਿਲੋਮੀਟਰ ਦਾ ਏਰੀਆ ਜਿਹੜਾ ਤੁਸੀਂ ਗੋਦ ਲਿਆ, ਜਿਹੜਾ ਤੁਸੀਂ
ਦੇਖੋ, ਹਲੇ ਅਸੀਂ ਕਿਲੋਮੀਟਰ ਤਾਂ ਨਹੀਂ ਨਾਪਿਆ, ਅਸੀਂ ਤਾਂ ਮੋਟੇ-ਮੋਟੇ ਜਿਹੜੇ ਪਿੰਡ ਤੋਂ ਲੈ ਕੇ ਲਾਸਟ ਪਿੰਡ ਤੱਕ, ਜਿੱਥੇ ਤੱਕ ਟ੍ਰੈਫਿਕ ਜਿਹੜੀ ਰੋਡ ਨੂੰ ਜ਼ਿਆਦਾ ਜਾਂਦੀ ਹੈ, ਅਸੀਂ ਕਿਲੋਮੀਟਰ ਸੋਚ ਕੇ ਸ਼ੁਰੂ ਹੀ ਨਹੀਂ ਕੀਤਾ ਜੀ। ਕਿਲੋਮੀਟਰ ਮੰਨ ਲਓ 10 ਹੋ ਜਾਣ, ਕਿਲੋਮੀਟਰ 5 ਰਹਿ ਜਾਣ, ਕੋਈ ਜਦੋਂ ਆਪਾਂ ਕਰਨਾ ਹੀ ਹੈ ਫਿਰ ਉਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਪਹਿਲੀ ਸੜਕ ਹੈ, ਇਸ ਤੋਂ ਬਾਅਦ ਅਸੀਂ ਹੋਰ ਵੀ ਸਪੌਟਸ ਆਇਡੈਂਟੀਫਾਈ ਕੀਤੇ ਹੋਏ ਨੇ, ਲੋਕਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ, ਉਹ ਵੀ ਅਸੀਂ, ਕਿਉਂਕਿ ਸਾਡੇ ਕੋਲ ਟੀਮ ਇੱਕੋ ਹੀ ਹੈ ਠੇਕੇਦਾਰਾਂ ਦੀ, ਬੰਦਿਆਂ ਦੀ, ਤਾਂ ਪਹਿਲਾਂ ਇੱਧਰਲਾ ਪੂਰਾ ਹੋ ਜਾਵੇ, ਫਿਰ ਅਸੀਂ ਨੈਕਸਟ ਵੀ ਸ਼ੁਰੂ ਕਰਾਵਾਂਗੇ।
ਗੁਰਪ੍ਰਤਾਪ ਜੀ, ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀਗੇ, ਪਬਲਿਕ ਟੈਕਸ ਦੇ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਕੰਮਾਂ ਤੋਂ, ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀਆਂ।
ਬਿਲਕੁਲ ਭੱਜ ਰਹੀਆਂ ਜੀ। ਜੇ ਸਰਕਾਰਾਂ ਜ਼ਿੰਮੇਵਾਰੀਆਂ ਆਪਦੀਆਂ ਰੋਲ ਨਿਭਾਉਂਦੇ ਹੁੰਦੀਆਂ ਤਾਂ ਸਾਨੂੰ ਕੀ ਲੋੜ ਪਈ ਸੀ ਐਦਾਂ ਦਾ ਉਪਰਾਲਾ ਆਪਦੀ ਪਾਕਟ ਚੋਂ ਕਰਨ ਦੀ? ਤਾਂ ਇਸ ਕਰਕੇ ਜੇ ਇਹ ਫਰਜ਼ ਸਰਕਾਰ ਦਾ ਸੀ, ਸਰਕਾਰ ਹਰ ਗੱਲ ਤੇ ਫੇਲ ਹੋ ਚੁੱਕੀ ਹੈ। ਹਰ ਵਾਅਦਾ ਜੋ ਇਹਨਾਂ ਨੇ ਕਰਕੇ ਆਏ ਨੇ, ਜਿੰਨੇ ਵੀ ਇਹਨਾਂ ਨੇ ਨਾਅਰੇ ਦਿੱਤੇ ਵੀ 5 ਮਿੰਟ 'ਚ ਅਸੀਂ ਐਮਐਸਪੀ ਦੇ ਦਿਆਂਗੇ, ਉਹ ਖਤਮ ਹੈ, ਇਹਨਾਂ ਦਾ ਕੁਝ ਨਹੀਂ ਹੋਇਆ, ਗਲਤੀ ਮੰਨੀ ਗਈ ਬਾਅਦ 'ਚ। ਫਿਰ ਇਹਨਾਂ ਨੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਾਂਗੇ। ਅੱਜ ਤੱਕ ਦੇ ਜਿੰਨੇ ਮੁੱਖ ਮੰਤਰੀ ਹੋਏ ਨੇ, ਸਭ ਤੋਂ ਵੱਧ ਸਿਕਿਉਰਿਟੀ ਭਗਵੰਤ ਸਿੰਘ ਮਾਨ ਹੋਣਾਂ ਕੋਲੇ ਹੈ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਮਾਸਟਰ ਦੇ ਪਰਿਵਾਰ ਚੋਂ ਹੈ ਜੀ, ਫਿਰ ਇਹਨਾਂ ਨੇ ਮਾਸਟਰ ਹੀ ਕੁੱਟਤੇ। ਫਿਰ ਇਹ ਕਹਿੰਦੇ ਜੀ ਮੈਂ ਜ਼ਿਮੀਂਦਾਰ ਦਾ ਮੁੰਡਾ ਤੇ ਅਸੀਂ ਕਿਸਾਨ ਹੈ, ਇਹਨਾਂ ਨੇ ਕਿਸਾਨ ਕੁੱਟੇ। ਤੁਸੀਂ ਇਹ ਦੇਖੋ ਵੀ ਮਤਲਬ ਕੋਈ ਗੱਲ ਤਾਂ ਹੋਵੇ ਜਿਹੜੀ ਇਹਨਾਂ ਨੇ ਪੂਰ ਚੜ੍ਹਾਈ ਹੋਵੇ, ਨੇਪਰੇ ਚੜ੍ਹਾਈ ਹੋਵੇ। ਬਹੁਤ ਬੁਰਾ ਹਾਲ ਹੈ, ਕਰਪਸ਼ਨ ਪਹਿਲਾਂ ਨਾਲੋਂ ਵੱਧ ਗਈ। ਰਜਿਸਟਰੀਆਂ ਦਾ ਕੀ ਹਾਲ ਹੈ ਮੇਰੇ ਤੋਂ ਬਿਹਤਰ ਤੁਸੀਂ ਜਾਣਦੇ ਹੋ। ਪਰਸੋਂ ਤੁਹਾਡੇ ਹੀ ਪੱਤਰਕਾਰ ਭਾਈ ਨੇ, ਕਾਕਾ ਮਾਰਸ਼ਲ ਜੀ, ਉਹਨਾਂ ਨੇ ਮਾਜਰੀ ਕਵਰ ਕੀਤਾ, ਮਤਲਬ ਮੈਡਮ ਬੈਠ ਹੀ ਨਹੀਂ ਰਹੇ ਉੱਥੇ ਡਿਊਟੀ ਤੇ। ਖਰੜ ਦੇ ਵਿੱਚ ਤਾਂ ਮੋਟੇ ਪੈਸੇ ਮੰਗੇ ਜਾਂਦੇ ਨੇ।
ਕਮੇਟੀਆਂ ਦਾ ਤਾਂ ਬੁਰਾ ਹਾਲ ਹੈ। ਖਰੜ ਕਮੇਟੀ ਕਿਹਾ ਜਾਂਦਾ ਸੀ ਵੀ ਪ੍ਰਧਾਨ ਪਹਿਲਾਂ ਉਲਟ ਸੀ, ਉਹ ਸਾਡੇ ਪ੍ਰਧਾਨ ਜੀ ਵੀ ਇਦਾਂ ਦੇ ਨੇ ਵੀ ਤੁਸੀਂ ਦੇਖੋ ਵੀ ਉਹ ਪਹਿਲਾਂ ਅਕਾਲੀ ਦਲ 'ਚ ਵੀ ਪ੍ਰਧਾਨ ਰਹਿ ਲਏ ਉਹਨਾਂ ਦੀ ਸਰਕਾਰ ਵੇਲੇ, ਫਿਰ ਕਾਂਗਰਸ ਆ ਗਈ, ਕਾਂਗਰਸ ਵੇਲੇ ਵੀ ਉਹ ਕਮੇਟੀ ਦੇ ਪ੍ਰਧਾਨ ਰਹਿ ਲਏ, ਅੱਜ ਝਾੜੂ ਆ ਗਿਆ ਤਾਂ ਝਾੜੂ 'ਚ ਵੀ ਪ੍ਰਧਾਨ ਨੇ। ਤਿੰਨ ਵਾਰ ਪ੍ਰਧਾਨਗੀ ਆ ਗਈ, ਹਲੇ ਤੱਕ ਉੱਥੇ ਐਮਸੀ ਤਾਂ ਤੰਗ ਨੇ, ਰੋਜ਼ ਕਾਟੋ ਕਲੇਸ਼ ਹੁੰਦਾ। ਤਾਂ ਇਹ ਬਹੁਤ ਮਾੜੇ ਸੰਕੇਤ ਨੇ। ਆਪਾਂ ਜਿਹੜਾ ਹੈ ਇਹ ਅਨਐਕਸਪੀਰੀਅੰਸਡ ਲੋਕਾਂ ਦੇ, ਅਨਕਮਿਟਡ ਲੋਕਾਂ ਦੇ ਹੱਥ 'ਚ ਆਪਾਂ ਆਪਦਾ ਪੰਜਾਬ ਤੇ ਆਪਦਾ ਹਲਕਾ ਦੇ ਬੈਠੇ ਹਾਂ। ਮੈਂ ਇਹ ਵੀ ਅਪੀਲ ਕਰੂੰਗਾ ਵੀ 27 ਦੇ ਵਿੱਚ ਐਦਾਂ ਦੀ ਗਲਤੀ ਕੋਈ ਭਰਾ, ਭਾਈ, ਭੈਣ, ਬਜ਼ੁਰਗ ਨਾ ਕਰੇ। ਤਾਂ ਆਪਾਂ ਇਕੱਠੇ ਹੋ ਕੇ, ਜਿਵੇਂ ਅਸੀਂ ਹਰ ਥਾਂ ਤੇ ਕਹਿੰਦੇ ਆ ਸੁੱਖਾਂ ਦੁੱਖਾਂ ਦੇ ਭਾਈਵਾਲ, ਕਹਿ ਕੇ ਨਹੀਂ ਸਰਦਾ, ਉਹਦੇ ਤੇ ਉਸ ਕਹੀ ਹੋਈ ਗੱਲ ਤੇ ਖੜਨਾ ਵੀ ਪੈਂਦਾ। ਬਸ ਉਸੇ ਦੀ ਸ਼ੁਰੂਆਤ ਕਰਦੇ ਹੋਏ ਅਸੀਂ ਇਹ ਸੜਕਾਂ ਦਾ ਜਿਹੜਾ ਕੰਮ ਸ਼ੁਰੂ ਕਰਾਇਆ।
ਪਟਿਆਲਾ ਸਾਹਿਬ, ਜਿਵੇਂ ਰਣਜੀਤ ਸਿੰਘ ਗਿੱਲ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜੇਕਰ ਹਲਕੇ ਦੇ ਜਿੰਨੇ ਵੀ ਆਗੂ ਨੇ ਸਾਰੇ ਕਰੋੜਪਤੀ ਨੇ, ਜੇਕਰ ਕਿਤੇ ਬੈਠ ਕੇ ਰਲ ਮਿਲ ਕੇ ਮੀਟਿੰਗ ਕੀਤੀ ਜਾਵੇ ਤਾਂ ਸ਼ਾਇਦ ਹਲਕੇ ਦੀਆਂ ਸੜਕਾਂ ਦੀ ਨੁਹਾਰ ਬਦਲੀ ਜਾ ਸਕਦੀ ਹੈ ਜਾਂ ਹੋਰ ਵੀ ਕੰਮ ਨੇ ਸਾਂਝੇ ਤੌਰ ਤੇ ਕੀਤੇ ਜਾ ਸਕਦੇ ਨੇ, ਲੱਗਦਾ ਇਸ ਤਰ੍ਹਾਂ ਹੋ ਸਕਦਾ?
ਦੇਖੋ ਗਿੱਲ ਸਾਹਿਬ ਵੈਸੇ ਤਾਂ ਸਾਡੇ ਗੋਤੀ ਵੀ ਨੇ, ਪਰ ਅਸੀਂ ਤਾਂ ਬੈਠਣ ਨੂੰ ਤਿਆਰ ਹਾਂ। ਸਾਨੂੰ ਤਾਂ ਐਜ਼ ਸੱਚ ਕੋਈ ਅਸੀਂ ਨਹੀਂ ਇਸ ਗੱਲ ਤੇ ਬਾਹਰ, ਜਿੱਥੇ ਹਲਕੇ ਦੀ ਵਿਕਾਸ ਨੂੰ ਲੈ ਕੇ ਹੈ ਉੱਥੇ ਕਿਸੇ ਨਾਲ ਵੀ ਬਹਿਣ ਨੂੰ ਤਿਆਰ ਹਾਂ ਅਸੀਂ। ਪਰ ਸੈਕੰਡਲੀ ਗੱਲ ਇਹ ਆਉਂਦੀ ਹੈ, ਜਿਹੜੀ ਪਾਰਟੀ 'ਚ ਗਿੱਲ ਸਾਹਿਬ ਚਲੇ ਗਏ, ਕੱਲ ਉਹਨਾਂ ਦੇ ਸੁਪਰੀਮੋ ਨੇ, ਇੰਡੀਆ ਦੇ ਪੀਐਮ ਨੇ, ਜਿਨ੍ਹਾਂ ਖਿਲਾਫ ਅੱਜ ਅਕਸਰ ਇੱਕ ਨਾਰਾ ਮਸ਼ਹੂਰ ਹੈ, ਵੋਟ ਚੋਰ ਗੱਦੀ ਛੋੜ, ਉਹ ਕੱਲ ਪੰਜਾਬ 'ਚ ਆਏ, ਉਹਨਾਂ ਨੇ ਪੰਜਾਬ ਨਾਲ ਮਜ਼ਾਕ ਕੀਤਾ। 1600 ਕਰੋੜ ਮੈਂ ਸਮਝਦਾ ਪੰਜਾਬ ਲਈ ਕੁਝ ਵੀ ਹੈ ਨਹੀਂਗਾ। 1600 ਕਰੋੜ ਦੋ ਹਲਕਿਆਂ 'ਚ ਖੱਪ ਜਾਂਦਾ ਜੇ ਸਹੀ ਢੰਗ ਨਾਲ ਸੜਕਾਂ ਦਾ ਕੰਮ ਕਰਾਉਣਾ ਹੋਵੇ ਤਾਂ। ਉਹ ਉਦੋਂ ਨੈਕਸਟ ਲੈਵਲ ਦਾ ਮਜ਼ਾਕ ਹੈ ਲੋਕਾਂ ਦੇ ਨਾਲ। ਸਾਨੂੰ ਅੱਜ ਬਚਣ ਦੀ ਲੋੜ ਹੈ ਇਦਾਂ ਦੀਆਂ ਪਾਰਟੀਆਂ ਤੋਂ, ਜਿਹੜੇ ਲੋਕਾਂ ਨੂੰ ਤੁਸੀਂ ਹੁਣ ਗਿੱਲ ਸਾਹਿਬ ਦੀ ਗੱਲ ਛੇੜੀ, ਦੇਖੋ ਉਹਨਾਂ ਨੇ ਦੋ ਇਲੈਕਸ਼ਨਾਂ ਲੜੀਆਂ ਨੇ, ਤੀਜੀ ਫੇਰ ਲੜਨਗੇ। ਮੈਂ ਅੱਜ ਤੱਕ ਕੋਈ ਇਲੈਕਸ਼ਨ ਨਹੀਂ ਲੜੀ, ਨਾ ਮੇਰਾ ਗਾਂਹ ਨੂੰ ਕੋਈ ਇਦਾਂ ਦਾ ਮੇਰੇ ਕੋਲ ਕੋਈ ਅਹੁਦਾ ਹੈ ਜਾਂ ਕੋਈ ਟਿਕਟ ਹੈ ਜਾਂ ਕੁਛ ਹੈ। ਮੈਂ ਤਾਂ ਸਿਰਫ ਇੱਕ ਲੋਕ ਸੇਵਾ ਜੋ ਸਾਡਾ ਪਰਿਵਾਰ ਅੱਜ ਤੱਕ ਕਰਦਾ ਆਇਆ, ਉਸੇ ਰੀਤ ਨੂੰ ਅੱਗੇ ਚਲਾਉਂਦੇ ਹੋਏ।
ਪਰ ਲੋਕਾਂ ਦਾ ਤਾਂ ਕਹਿਣਾ ਹੈ ਕਿ ਵੋਟ ਬੈਂਕ ਤਿਆਰ ਕੀਤਾ ਜਾ ਰਿਹਾ।
ਦੇਖੋ ਲੋਕਾਂ ਦਾ ਤਾਂ ਹੁਣ ਆਪਾਂ ਕਿਸੇ ਦਾ ਵੀ ਮੂੰਹ ਨਹੀਂ ਫੜ ਸਕਦੇ, ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ ਕਹਿਣ ਤੋਂ। ਤੇ ਫਿਰ ਪਰ ਤੁਸੀਂ ਇਹ ਦੇਖੋ ਵੀ ਜਾਂ ਤਾਂ ਮੈਂ ਕੋਈ ਅੱਜ ਤੱਕ ਇਲੈਕਸ਼ਨ ਲੜੀ ਹੋਵੇ ਜਾਂ ਲੜਨੀ ਹੋਵੇ, ਮੈਨੂੰ ਇਹ ਵੀ ਨਹੀਂ ਪਤਾ ਫਿਊਚਰ 'ਚ ਲੜਨੀ ਨਹੀਂ ਲੜਨੀ, ਠੀਕ ਹੈ। ਤਾਂ ਵੋਟ ਬੈਂਕ ਦਾ ਤਾਂ ਤਾਂ ਹੁੰਦਾ ਜਿਹੜੇ ਬੰਦੇ ਕੋਲ ਹਲਕਾ ਇੰਚਾਰਜ ਹੋਵੇ। ਜਿਵੇਂ ਹੁਣ ਵੱਖ-ਵੱਖ ਪਾਰਟੀਆਂ ਦੇ, ਇਧਰੋਂ ਗਿੱਲ ਸਾਹਿਬ ਬੀਜੇਪੀ ਦੇ ਨੇ, ਸਾਡੇ ਵਿਜੇ ਸ਼ਰਮਾ ਟਿੰਕੂ ਜੀ ਕਾਂਗਰਸ ਦੇ ਨੇ, ਉਹ ਕਰਨ ਤਾਂ ਸਮਝ ਆਉਂਦਾ। ਪਰ ਫੇਰ ਵੀ ਮੈਂ ਕਹਿੰਦਾ ਚਾਹੇ ਵੋਟਾਂ ਵੀ ਲੈਣੀਆਂ ਹੋਣ, ਵੋਟ ਲੈਣ ਦੇ ਵੀ ਅਸੀਂ ਹੱਕਦਾਰ ਤਾਂ ਹੀ ਹੈ ਜੇ ਲੋਕਾਂ ਲਈ ਕੁਝ ਕਰਕੇ ਦਿਖਾਵਾਂਗੇ। ਅਸੀਂ ਜਿੱਥੇ ਵੀ ਸਤਨਾਮ ਜੀ ਕਿਤੇ ਜਾਈਦਾ, ਕੋਈ ਖੇਡ ਮੇਲਾ ਹੋਵੇ, ਕੋਈ ਸੱਭਿਆਚਾਰਕ ਮੇਲਾ ਹੋਵੇ, ਕੋਈ ਰਾਮਲੀਲਾ ਹੋਵੇ, ਕੋਈ ਇਲਾਕੇ ਦਾ ਹੋਰ ਬਲੱਡ ਡੋਨੇਸ਼ਨ ਦੇ ਕੈਂਪ ਹੋਣ, ਅਸੀਂ ਹਰੇਕ ਥਾਂ ਤੇ ਵੱਧ ਤੋਂ ਵੱਧ ਆਪਦਾ ਸਹਿਯੋਗ ਪਾ ਕੇ ਆਉਂਦੇ ਹਾਂ ਹਰ ਤਰ੍ਹਾਂ ਨਾਲ।
ਤੇ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਬਾਕੀ ਆਗੂਆਂ ਨੂੰ ਵੀ ਦਊਂਗਾ ਵੀ ਐਮਐਲਏ ਸ਼ਿਪਾਂ ਜਾਂ ਪਾਵਰਾਂ ਮਾਣਨੀਆਂ ਬਹੁਤ ਸੌਖੀਆਂ ਨੇ, ਪਰ ਉਹਦੇ ਲਈ ਪਹਿਲਾਂ ਲੋਕਾਂ ਲਈ ਕੁਛ ਆਪਦੀ, ਜਿਵੇਂ ਤੁਸੀਂ ਕਿਹਾ ਸਾਰੇ ਕਰੋੜਪਤੀ ਨੇ, ਤਾਂ ਆਪਦੀਆਂ ਜੇਬਾਂ ਨੂੰ ਵੀ ਹੱਥ ਮਾਰੋ ਕੁਛ ਨਾ ਕੁਛ। ਅਸੀਂ ਤਾਂ ਦੇਖੋ ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਰਨ ਕਰ ਰਹੇ ਹਾਂ ਪਿਛਲੇ 40 ਸਾਲਾਂ ਤੋਂ, ਉੱਥੇ ਬੱਚਿਆਂ ਨੂੰ ਮਸ਼ੀਨਾਂ ਵੰਡਦੇ ਹਾਂ, ਕਦੇ ਕੁਛ ਕਰਦੇ ਹਾਂ, ਕਦੇ ਪਾਠੀ ਸਿੰਘਾਂ ਦਾ ਸਨਮਾਨ ਕਰਦੇ ਹਾਂ। ਤਾਂ ਇੱਦਾਂ ਦੀਆਂ ਬਹੁਤ ਮੁਹਿੰਮਾਂ ਨੇ ਅੱਗੇ ਜਿਹੜੀਆਂ ਅਸੀਂ ਹੋਰ ਵੀ ਚਲਾਵਾਂਗੇ। ਪਰ ਇੱਥੇ ਨਾਲ ਹੀ ਬਾਕੀ ਆਗੂਆਂ ਨੂੰ ਵੀ ਅਪੀਲ ਹੈ ਵੀ ਆਪਦੇ ਬਣਦਾ ਬਣਦਾ ਚਾਹੇ ਇਕੱਠੇ ਬਹਿ ਕੇ ਮੀਟਿੰਗ ਕਰ ਲਓ, ਇਕੱਠੇ ਪੂਲ ਇਨ ਕਰ ਲਓ। ਇਹ ਗੱਲ ਬਿਲਕੁਲ ਸਹੀ ਹੈ ਵੀ ਜਿੰਨੇ ਸਾਡੇ ਆਗੂ ਜੇ ਇਕੱਠੇ ਹੋ ਜਾਣ, ਪੈਸੇ ਪੂਲ ਇਨ ਕਰ ਲੈਣ, ਤਾਂ ਸਾਰੇ ਹਲਕੇ ਦੇ ਵਿੱਚ ਬੈੱਡ ਮਿਕਸ ਪਾਉਣ ਦੀ ਲੋੜ ਨਹੀਂ, ਲੁੱਕ ਵੀ ਪੈ ਜੂਗੀ।
ਕੀ ਨਾਂ ਜੀ?
ਧੰਨਵਾਦ।
ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ, ਸੜਕਾਂ ਦਾ ਕੀ ਹਾਲ ਹੈ ਪੰਜਾਬ ਦੀਆਂ ਦਾ, ਖਾਸ ਕਰ ਤੁਹਾਡੇ ਹਲਕੇ ਦੇ ਸੜਕਾਂ ਦਾ?
ਜ਼ਿਆਦਾ ਹੀ ਬੁਰਾ ਹਾਲ ਹੈ।
ਕਿੰਨੀ ਦੇਰ ਹੋ ਗਈ ਨਾ ਸੜਕਾਂ ਨੂੰ ਬਣਿਆ ਨੂੰ?
ਉਹ ਸੜਕਾਂ ਤਾਂ ਹੁਣ ਸਾਡੀ ਜ਼ਿੰਦਗੀ ਅੱਧੀ ਤਾਂ ਲੰਘ ਗਈ, 10 ਸਾਲ ਦਾ ਹੋ ਗਏ ਬਣੇ ਨੂੰ।
10 ਸਾਲ ਹੋ ਗਏ।
ਹਾਂ, ਹੋਰ 10 ਤੇ ਵੱਧੇ ਹੋ ਗਏ।
ਕਿਹੜੀ ਸਰਕਾਰ ਸਮੇਂ ਲੱਗਦਾ ਕਿ ਇਹ ਸੜਕਾਂ ਬਣੀਆਂ ਸੀ?
ਸਰਕਾਰਾਂ ਤਾਂ ਬਦਲ ਬਦਲ ਆਈ ਜਾਂਦੀਆਂ, ਹੁਣ ਪਤਾ ਨਹੀਂ ਲੱਗਦਾ ਵੀ ਕਾਂਗਰਸ ਨੇ ਬਣਾਈ ਕਿ ਅਕਾਲੀਆਂ ਨੇ ਬਣਾਈ ਹੈ।
ਅਕਾਲੀ ਸਰਕਾਰ ਸਮੇਂ ਬਣੀ।
ਹਾਂ।
ਤੇ ਆਪਾਂ ਜੇ ਗੱਲ ਕਰੀਏ ਤਾਂ ਰਣਜੀਤ ਸਿੰਘ ਗਿੱਲ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਹੇ ਨੇ, ਉਹਨਾਂ ਵੱਲੋਂ ਸੜਕਾਂ ਬਣਾਉਣ ਦਾ ਜੋ ਬੀੜਾ ਚੁੱਕਿਆ ਗਿਆ ਤੇ ਅੱਜ ਗੁਰਪ੍ਰਤਾਪ ਸਿੰਘ ਪਡਿਆਲਾ ਪਹੁੰਚੇ ਨੇ। ਕੀ ਲੱਗਦਾ ਕਿ ਜੇ ਸਰਕਾਰਾਂ ਦੇ ਕੰਮ ਆਗੂ ਕਰਨਗੇ, ਜਿਹੜੇ ਇਹ ਹਾਲੇ ਸੱਤਾ ਦੇ ਵਿੱਚ ਵੀ ਨਹੀਂ, ਤਾਂ ਲੱਗਦਾ ਕਿ ਇਹਨਾਂ ਨੂੰ ਕਾਮਯਾਬੀ ਮਿਲੂਗੀ ਤੇ ਸੜਕਾਂ ਦੀ ਹਾਲਤ ਸੁਧਰੂਗੀ?
ਜ਼ਰੂਰ ਮਿਲ ਜੂਗੀ ਜੀ ਕਾਮਯਾਬੀ। ਹਾਂ, ਜੇ ਸੜਕਾਂ ਸੁਧਾਰ ਹੋਊਗਾ ਤਾਂ ਹੀ ਕਾਮਯਾਬੀ ਮਿਲੂਗੀ, ਨਹੀਂ ਤਾਂ ਸਭ ਜਵਾਬ ਦੇਣੇ ਵਾਲੇ।
ਸਾਰੇ ਜਵਾਬ ਦੇਣੇ ਵਾਲੇ।
ਹਾਂ।
ਤੇ ਹਲਕਾ ਵਿਧਾਇਕਾ ਵੱਲੋਂ ਕਦੇ ਇਹਨਾਂ ਪਿੰਡਾਂ ਦਾ ਦੌਰਾ ਕਰਕੇ ਕੋਈ ਐਲਾਨ ਨਹੀਂ ਕੀਤਾ ਗਿਆ ਸੜਕਾਂ ਬਾਰੇ?
ਕੋਈ ਐਲਾਨ ਨਹੀਂ ਹੋਇਆ। ਦੌਰੇ ਤਾਂ ਬਥੇਰੇ ਕਰਦੇ ਆ। ਦੌਰੇ ਤਾਂ ਜਦ ਮਰਜ਼ੀ ਦੇਖ ਲਓ, ਫਲਾਣਾ ਦੌਰਾ ਕਰ ਰਹੇ, ਕਦੇ ਉਹ ਕਰ ਰਹੇ। ਕੋਈ ਐਲਾਨ ਨਹੀਂ ਹੋਇਆ ਵੀ ਥੋੜਾ ਸਵਾਰਦੇ ਕੋਈ। ਖਾਸ ਕਰਕੇ ਮੋਹਾਲੀ ਜ਼ਿਲ੍ਹੇ ਦਾ ਜ਼ਿਆਦਾ ਬੁਰਾ ਹਾਲ ਹੈ।
ਹੋਰ ਕਿਹੜੀਆਂ ਮੁਸ਼ਕਲਾਂ ਜ਼ਿਆਦਾ ਆਉਂਦੀਆਂ ਪਿੰਡਾਂ 'ਚ?
ਮੁਸ਼ਕਿਲਾਂ ਸਾਰੀਆਂ ਹੀ, ਹੁਣ ਸੜਕ ਆਉਣੇ ਜਾਣੇ ਨੂੰ ਹੈ ਨਹੀਂ, ਰਿਸ਼ਤੇਦਾਰ ਵੀ ਆਉਣੇ ਤੇ ਹਟ ਗਏ, ਅਗਲੇ ਕਹਿੰਦੇ ਸੜਕ ਟੁੱਟੀ ਵੀ ਹੈ। ਹਾਂ, ਹੁਣ ਉਮੀਦ ਹੈ ਜੀ ਪਡਿਆਲਾ ਸਾਹਿਬ ਬਣਾ ਦੂੰਗੇ।
ਸੋ ਬਾਈ ਜੀ ਹੋਰੀ ਸਾਡੇ ਨਾਲ ਸੀ, ਜਿਵੇਂ ਦੱਸਿਆ ਇਹਨਾਂ ਨੇ ਕਿ ਉਮੀਦ ਹੈ ਕਿ ਗੁਰਪ੍ਰਤਾਪ ਸਿੰਘ ਪਡਿਆਲਾ ਇਹਨਾਂ ਸੜਕਾਂ ਦੀ ਨੁਹਾਰ ਬਦਲਣਗੇ। ਸੋ ਹੋਰਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜੋ ਰੋਡ ਹੈ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਕਿ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਜੋ ਪਿੰਡ ਮੁੰਧੋ ਭਾਗ ਸਿੰਘ ਤੇ ਆਸ-ਪਾਸ ਦੇ ਪਿੰਡਾਂ ਦੀ ਜੋ ਲਿੰਕ ਸੜਕਾਂ ਦੀ ਨੁਹਾਰ ਹੈ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਉਹਨਾਂ ਵੱਲੋਂ ਬੀੜਾ ਚੁੱਕਿਆ ਗਿਆ ਕਿ ਇਹਨਾਂ ਪਿੰਡਾਂ ਦੀਆਂ ਜੋ ਲਿੰਕ ਸੜਕਾਂ ਟੁੱਟੀਆਂ ਹੋਈਆਂ ਨੇ, ਉਹਨਾਂ ਸੜਕਾਂ ਦੀ ਮੁਰੰਮਤ ਉਹਨਾਂ ਵੱਲੋਂ ਕਰਵਾਈ ਜਾਵੇਗੀ। ਸੋ ਬਾਈ ਜੀ, ਕੀ ਹਾਲਤ ਹੈ ਸੜਕ ਦੀ?
ਸੜਕ ਤਾਂ ਬਹੁਤ ਵਧੀਆ ਜੀ।
ਵਧੀਆ ਹੈ?
ਹਾਂਜੀ ਹਾਂ।
ਫਿਰ ਐਨ ਤਾਂ ਹੀ ਇਲੈਕਟ੍ਰਿਕ ਵਹੀਕਲ ਲਿਆ।
ਇਹਦੇ ਵਾਸਤੇ ਸੜਕ ਹੀ ਨਹੀਂ ਹੈਗੀਆਂ ਇਹ ਵਾਲੀਆਂ। ਹਾਂਜੀ, ਇਹ ਬਸ ਅਸੀਂ ਔਖੇ ਸੌਖੇ ਚਲਾ ਰਹੇ ਹਾਂ।
ਕਿਹੜਾ ਪਿੰਡ ਕਿਹੜਾ?
ਆਪਣਾ ਮਹਿਰਮਪੁਰ ਪਿੰਡ ਜੀ।
ਮਹਿਰਮਪੁਰ।
ਹਾਂਜੀ।
ਉਹਨਾਂ ਸੜਕਾਂ ਦਾ ਵੀ ਸਾਰੇ ਹੀ ਤਕਰੀਬਨ ਇਹੀ ਆ?
ਸਾਡੇ ਪਿੰਡ ਤੋਂ ਖਿਦਰਾਬਾਦ ਨੂੰ ਸੜਕ ਨੂੰ ਜਾ ਹੀ ਨਹੀਂ ਸਕਦੇ, ਅਸੀਂ ਜਾਂਦੇ ਨਹੀਂ ਹੈਗੇ, ਝੰਡੇ ਮਾਜਰੇ ਨੂੰ ਘੁੰਮ ਕੇ ਜਾਂਦੇ ਹਾਂ। ਇੰਨਾ ਬੁਰਾ ਹਾਲ ਸੀ।
ਕੀ ਲੱਗਦਾ ਕਿ ਜੇਕਰ ਇਲਾਕੇ ਦੇ ਆਗੂ ਜਿਸ ਤਰ੍ਹਾਂ ਅੱਜ ਇਹ ਗੁਰਪ੍ਰਤਾਪ ਸਿੰਘ ਪਡਿਆਲਾ ਲੱਗੇ ਨੇ, ਰਣਜੀਤ ਸਿੰਘ ਗਿੱਲ ਲੱਗੇ ਨੇ ਸੜਕਾਂ ਬਣਾਉਣ, ਲੱਗਦਾ ਵੀ ਮੁਰੰਮਤ ਹੋ ਜਾਏਗੀ ਹਲਕੇ ਖਰੜ ਦੇ ਪਿੰਡਾਂ ਲਿੰਕ ਸੜਕਾਂ ਦੀ?
ਦੇਖੋ, ਇਹਨਾਂ ਨੇ ਤਾਂ ਮੁਰੰਮਤ ਜਿੰਨੀ ਕੁ ਵੀ ਕਰਾਉਣੀ ਆ, ਜਿੰਨੇ ਜਿੱਥੇ ਜਿੱਥੇ ਇਹਨਾਂ ਨੂੰ ਆਪਣੀਆਂ ਵੋਟਾਂ ਦਿਖਣਗੀਆਂ ਉੱਥੇ ਉੱਥੇ ਕਰਾ ਲੈਣਗੇ ਇਹ ਤਾਂ। ਬਾਕੀ ਸੈਂਟਰ ਸਰਕਾਰ ਪੈਸਾ ਨਹੀਂ ਦਿੰਦੀ ਹੈਗੀ, ਸਾਡੇ ਵਾਲੇ ਇੱਥੇ ਰਾਜੀ ਨਹੀਂ ਹੈਗੇ। ਅਨਮੋਲ ਗਗਨ ਮਾਨ ਕਹਿੰਦੀ ਮੈਂ ਹੁਣ ਕਰੂੰਗੀ, 3 ਸਾਲ ਹੋ ਗਏ, ਉਹਨਾਂ ਕੁਛ ਹੁਣ ਤੱਕ ਕਰਿਆ ਹੀ ਨਹੀਂ ਹੈਗਾ।
ਕਦੇ ਨੌਜਵਾਨਾਂ ਨੇ, ਕਿਉਂਕਿ ਦੇਖੋ ਬਜ਼ੁਰਗਾਂ ਨੇ ਬਥੇਰੇ 70 ਸਾਲ ਹੁਣ ਤੱਕ ਹੰਢਾਏ ਨੇ ਇਹਨਾਂ ਸਰਕਾਰਾਂ ਦੇ ਵਿੱਚ ਰਹਿ ਕੇ ਵੀ, ਸਰਕਾਰ ਦੇ ਨਾਲ ਵਿਚਰਦੇ ਹੋਏ, ਨੌਜਵਾਨੀ ਨੂੰ ਅੱਗੇ ਆਉਣ ਦੀ ਲੋੜ ਹੈ ਅਜੋਕੇ ਸਮੇਂ ਦੇ ਵਿੱਚ?
ਪੂਰੇ ਪੰਜਾਬ ਵਿੱਚ ਹੜ੍ਹ ਆਏ ਹੋਏ ਆ, ਨੌਜਵਾਨੀ ਉਹ ਅੱਗੇ ਆਈ ਹੋਈ ਆ। ਸਰਕਾਰਾਂ ਕਰ ਕਿਆ ਰਹੀਆਂ? ਕੁਛ ਵੀ ਨਹੀਂ ਕਰ ਰਹੀਆਂ ਹੈਗੀਆਂ। 70 ਸਾਲਾਂ 'ਚ ਸਰਕਾਰਾਂ ਨੇ ਆਹੀ ਕੁਛ ਕਰਿਆ, ਜਿਹੜਾ ਆਉਂਦਾ ਆਪਣੇ ਝੋਲੇ ਭਰ ਕੇ ਲੰਘ ਜਾਂਦਾ, ਭਾਵੇਂ ਕਾਂਗਰਸ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਇਹ ਆ ਗਿਆ।
ਤੁਹਾਡਾ ਕਹਿਣ ਦਾ ਭਾਵ ਹੈ ਜੇ ਜਿਹੜਾ ਵੀ ਕੋਈ ਆਗੂ ਕੁਛ ਇਹ ਕਰ ਵੀ ਰਿਹਾ ਤਾਂ ਆਪਣੀ ਵੋਟ ਬੈਂਕ ਨੂੰ ਸਥਾਪਿਤ ਕਰਨ
ਹਾਂ, ਜਿੱਥੇ ਆਂਦਾ ਵੋਟ ਬੈਂਕ ਜ਼ਿਆਦਾ, ਇਹ ਕੰਮ ਉੱਥੇ ਕਰ ਰਹੇ ਆ, ਹੋਰ ਕਿਤੇ ਕਰਦੇ ਹੀ ਨਹੀਂ ਹੈਗੇ।
ਤੁਹਾਡਾ ਕਹਿਣ ਦਾ ਭਾਵ ਹੈ ਵੀ ਜਿਨ੍ਹਾਂ ਪਿੰਡਾਂ ਦੇ ਵਿੱਚ ਜੇ ਕਾਂਗਰਸੀ ਵੋਟ ਜ਼ਿਆਦਾ ਤਾਂ ਉਹਨਾਂ ਪਿੰਡਾਂ ਦੇ ਵਿੱਚ ਕਾਂਗਰਸ ਕੰਮ ਲੱਗੀ ਹੋਈ ਕਰਨ, ਜਿੱਥੇ ਬੀਜੇਪੀ ਆ ਤਾਂ ਬੀਜੇਪੀ ਲੱਗੀ ਹੋਈ ਹੈ।
ਬੀਜੇਪੀ ਦੀ ਵੋਟ ਹੈ ਜਿਹੜੀ ਉਹ ਥਾਣੇ ਵਾਲੇ ਪਿੰਡਾਂ ਵਿੱਚ ਇੱਧਰਲੀ ਸਾਈਡ ਜ਼ਿਆਦਾ, ਲਵਾਨਗੜ੍ਹ ਪਿੰਡਾਂ ਵਿੱਚ ਇਹਨਾਂ ਦੀ ਵੋਟ ਜ਼ਿਆਦਾ ਹੈ, ਉੱਥੇ ਕੰਮ ਕਰ ਰਹੇ ਆ, ਉੱਥੇ ਲੱਗਿਆ ਹੋਇਆ ਆਪਣਾ ਰਣਜੀਤ ਸਿੰਘ ਗਿੱਲ।
ਪਰ ਰਣਜੀਤ ਸਿੰਘ ਗਿੱਲ ਦਾ ਕਹਿਣਾ ਹੈ ਕਿ ਉਹ ਇੱਕ ਸਮਾਜ ਸੇਵੀ ਦੇ ਤੌਰ ਤੇ ਵਿਚਰ ਰਹੇ ਨੇ ਇਲਾਕੇ ਦੇ ਵਿੱਚ, ਨਾ ਕਿ ਕਿਸੇ ਆਗੂ ਦੇ ਤੌਰ ਤੇ।
ਨਹੀਂ, ਫਿਰ ਪਿਛਲੇ 3 ਸਾਲ ਕਿੱਥੇ ਤੇ ਜੀ? ਪਿਛਲੇ 3 ਸਾਲ ਵੀ ਤਾਂ ਵਿਚਰ ਸਕਦੇ ਤੇ। ਉਸ ਤੋਂ ਪਹਿਲਾਂ ਵੀ ਉਰੀ ਰਹੇ ਆ। ਉਸ ਤੋਂ ਪਹਿਲਾਂ ਵੀ ਉਹ ਸੜਕ ਉਹ ਥਾਣੇ ਵਾਲੀ ਕਿੰਨੇ ਟਾਈਮ ਦੀ ਖਰਾਬ ਹੈ, ਉਸ ਟਾਈਮ ਦੀ ਬਣਾਈ ਹੈਗੀ।
ਲੱਗਦਾ ਵੀ ਸਟੰਟਬਾਜ਼ੀ ਹੈ?
ਹਾਂ, ਉਹ ਤੁਹਾਨੂੰ ਵੀ ਪਤਾ ਹੀ ਹੈ।
ਤੇ ਹੁਣ ਜਿਹੜੇ ਅਜੋਕੇ ਸਮੇਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਲੈਕਸ਼ਨਾਂ ਆਉਣੀਆਂ ਨੇ, ਜ਼ਿਲ੍ਹਾ ਪਰਿਸ਼ਦ ਦੀਆਂ ਵੀ, ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਕਿਹੋ ਜਿਹੇ ਆਸਾਰ ਲੱਗਦੇ ਨੇ, ਕਿਹੜੀ ਪਾਰਟੀ ਦਾ ਉਮੀਦਵਾਰ ਲੱਗਦਾ ਕਿ ਅੱਗੇ ਆਊਗਾ?
ਸਾਰੀਆਂ ਪਾਰਟੀਆਂ ਬਰਾਬਰ ਆ, ਸਾਡੇ ਲੋਕਾਂ ਨੂੰ ਅਕਲ ਨਹੀਂ ਹੈਗੀ, ਅਸੀਂ ਪਾਰਟੀਆਂ ਪਿੱਛੇ ਹੀ ਲੱਗੇ ਰਹਿਣਾ ਸਾਰੀ ਜ਼ਿੰਦਗੀ। ਸਾਡੇ ਲੋਕਾਂ ਨੇ ਇਹਨਾਂ ਪਿੱਛੇ ਹੀ ਆਪਣੀ ਜ਼ਿੰਦਗੀ ਗਾਲਣੀ ਆ। ਹੁਣ ਦੇਖ ਲਓ, ਹੜ੍ਹ ਆਏ ਆ, ਪੂਰਾ ਪੰਜਾਬ ਇੱਕ ਸਾਈਡ ਹੋਇਆ ਵਾ। ਬਸ ਹੜ੍ਹਾਂ ਦਾ ਟਾਈਮ ਲੰਘ ਗਿਆ, ਮੁੜ ਕੇ ਫੇਰ ਲੋਕਾਂ ਨੇ ਪਾਰਟੀ ਬਾਜੀ 'ਚ ਵੜਨਾ, ਫੇਰ ਸਾਰਾ ਪਿੰਡ ਚਾਰ ਫਾੜ ਹੋਣਾ।
ਪਿੰਡਾਂ ਦੇ ਵਿੱਚ ਜ਼ਿਆਦਾਤਰ ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਤੁਸੀਂ ਗੱਲ ਕੀਤੀ ਹੈ, ਅਜੋਕੇ ਸਮੇਂ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪੂਰਾ ਪੰਜਾਬ ਕੀ, NRI ਭਰਾ, ਪੰਜਾਬੀ ਲੋਕ ਗਾਇਕ ਵੀ ਮਦਦ ਕਰਦੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਐਸੇ ਤਰ੍ਹਾਂ ਜੇ ਸਾਡੇ ਪਿੰਡਾਂ ਦੀ ਜਿਹੜੀ ਮੰਗ ਹੈ, ਜਿਹੜੀਆਂ ਜ਼ਰੂਰਤਾਂ ਨੇ, ਜਿਵੇਂ ਸੜਕਾਂ ਹੋ ਗਈਆਂ ਸਭ ਤੋਂ ਜ਼ਰੂਰੀ ਹੈ ਇਹ, ਸਿੱਖਿਆ ਹੋ ਗਈ, ਹੈਲਥ ਹੋ ਗਈ, ਇਹਨਾਂ ਚੀਜ਼ਾਂ ਨੂੰ ਵੀ ਆਪ ਮੁਹਾਰੇ ਸਹੀ ਕਰ ਲੈਣਾ ਚਾਹੀਦਾ?
ਨਹੀਂ, ਆਪ ਮੁਹਾਰੇ ਕਰ ਲੈਣਗੇ, ਫਿਰ ਸਰਕਾਰਾਂ ਕਾਹਤੋਂ ਬਣਾਉਣੀਆਂ?
ਜੇ ਅਸੀਂ ਖੁਦ ਹੀ ਕੰਮ ਕਰਨੇ ਸਾਰੇ, ਫਿਰ ਸਾਨੂੰ ਸਰਕਾਰ ਬਣਾਉਣ ਦੀ ਕਿਆ ਲੋੜ ਹੈ? ਇਹ ਵੀ ਨਾ ਨਾ ਪੰਗੇ ਪਾਓ ਸਾਡੇ ਸਿਰ ਤੇ। ਸਾਤੋਂ ਟੈਕਸ ਕਿਉਂ ਲੈ ਰਹੇ ਆ? ਅਸੀਂ ਆਪਣਾ ਟੈਕਸ ਨਾਲ ਆਪੇ ਹੀ ਆਪਣੇ ਪਿੰਡ ਸਵਾਰ ਲਾਂਗੇ।
ਬਹੁਤ ਵਧੀਆ ਗੱਲ ਬਾਈ ਜੀ ਨੌਜਵਾਨ ਨੇ, ਵੀਰ ਨੇ ਕੀਤੀ ਹੈ ਕਿ ਬੇਸ਼ੱਕ ਦੇਖੋ, ਸਭ ਨੂੰ ਪਤਾ ਹੈ ਕਿ ਹਰੇਕ ਪਾਰਟੀ ਆਪਣੇ ਵੋਟ ਬੈਂਕ ਨੂੰ ਸਥਾਪਿਤ ਕਰਨ ਲਈ ਕੰਮ ਕਰਦੀ ਹੈ। ਸੋ ਪਰ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਗੁਰਪ੍ਰਤਾਪ ਪਡਿਆਲਾ ਵਰਗੇ, ਜਿਹੜੇ ਸਮਾਜ ਸੇਵਾ ਦੇ ਤੌਰ ਤੇ ਇਲਾਕੇ 'ਚ ਕੰਮ ਕਰ ਰਹੇ ਨੇ। ਸੋ ਗੱਲਾਂ ਬਾਤਾਂ ਹੋਰ ਵੀ ਕਰਾਂਗੇ ਲੋਕਾਂ ਦੇ ਨਾਲ।